ਵੀ ਆ ਕੱਪੜੇ ਪਾਉਂਦੀਆਂ ਨੇ ਅੰਦਰ ਨੂੰ ਨਹੀਂ ਉਹ ਲੈ ਕੇ ਗਿਆ ਇੱਕ ਵਾਰੀ ਤੇ ਅਕਾਊਂਟ ਮੈਂ ਲੈ ਕੇ ਗਿਆ ਕਹਿੰਦਾ ਮੈਂ ਕਿ ਦੂਜੀ ਵਾਰੀ ਸਮਾਨ ਇਹ ਜਾ ਲੈਣ ਆਇਆ ਤੇ ਮੈਂ ਪੁੱਛਿਆ ਤੂੰ ਕੀ ਕਰਨਾ ਇਹ ਤੇਰਾ ਤਾਂ ਪਰਿਵਾਰ ਹੀ ਹੈ ਨਹੀਂ ਨਾ ਤੂੰ ਵਿਆਹਿਆ ਨਾ ਤੇਰੇ ਘਰ ਵਾਲੀ ਇੱਥੇ ਕੋਈ ਕਹਿੰਨਸ ਕੇ ਤੁਰ ਗਿਆ ਜਵਾਬ ਨਹੀਂ ਦਿੱਤਾ ਕਹਿੰਦਾ ਫੇਰ ਆਇਆ ਮਹੀਨੇ ਦੋ ਮਹੀਨਾ ਬਾਅਦ ਕਹਿੰਦਾ ਮੈਂ ਬਿਠਾ ਲਿਆ ਕਹਿੰਦਾ ਮੈਂ ਪਿਆਰ ਨਾਲ ਪੁੱਛਿਆ ਵੀ ਇਹ ਕਾਦੇ ਖਾਤਰ ਕਹਿੰਦਾ ਸਰਦਾਰ ਨਹੀਂ ਖਾਤਰ ਲੈ ਕੇ ਚੱਲੇ ਹੁਣ ਇਹ ਮੇਰੀਆਂ ਗੱਲਾਂ ਸਭ ਆਇਆਂ ਲੱਗਣਗੀਆਂ ਬਿਓ ਵਰਗੀਆਂ ਕੌੜੀਆਂ ਕੰਨਾਂ ਚ ਚੁੱਲਿਆਂ ਵੀ ਲੜਨਗੇ ਜਿੰਨਾਂ ਦੇ ਚੁੱਲਿਆਂ ਚੜਾਏ ਹੋਏ ਨੇ ਇਹ ਫਿਰ ਕੱਲੇ ਛੋੜੇ ਗੋਏ ਕੁੜੇ ਨਹੀਂ ਕਰਦੇ ਛੋੜੀਆਂ ਮੱਜਾਂ ਦਾ ਧਾਰਾ ਨਹੀਂ ਕੱਢਦੇ ਛੋੜੇ ਚੁੱਲੇ ਚੌਕੇ ਨਹੀਂ ਸਾਹਮਦੇ ਕੁਬ ਛੋੜੇ ਹੋਰ ਵੀ ਕੋ ਸਾਂਭੀ ਬੈਠੇ ਆ ਹੁਣ ਮੈਂ ਅਗਲੀ ਗੱਲ ਕੀ ਕਹਾਂ ਤੁਹਾਨੂੰ ਛੇਤਰ ਛੋੜੇ ਉਧਰ ਹੀ ਫਿਰ ਲੱਗ ਗਿਆ ਅਸਟੇਜਾ ਜੀ ਮਜਾਰੇ ਹੋਏ ਆ ਅਮਰੀਕਾ ਦੇ ਵਿੱਚ 33 ਸਾਲਾਂ ਬਾਅਦ 33 ਸਾਲ ਤੋਂ ਰਹਿ ਰਹੀ ਗੁੜੀ 1992 ਦੀ ਕੱਢ ਕੇ ਬਾਹਰ ਮਾਰੀ ਅਗਲੇ ਨੇ ਵੀ ਆ ਜਾ ਕ੍ਰੈਡਾ ਦੇ ਵਿੱਚ ਛੇਤਰ ਫਿਰਨੇ ਸ਼ੁਰੂ ਹੋ ਗਏ ਅਮਰੀਕਾ ਦੇ ਵਿੱਚ ਇੱਕ ਆਪਣੇ ਬੰਦੇ ਨੂੰ ਇਧਰਲੇ ਨੂੰ ਮਾਰਿਆ ਗਿਆ ਉਹਦਾ ਗਲ ਵੱਢ ਕੇ ਫੁੱਟਵਾਲ ਬਣਾ ਕੇ ਖੇਡਿਆ ਗਿਆ ਸੜਕ ਦੇ ਉੱਤੇ ਇੱਕ ਬੰਦੇ ਦੁਆਰਾ ਇੰਗਲੈਂਡ ਦੇ ਵਿੱਚ ਛੋਟੇ ਜਿਹੇ ਮੁਲਕ ਦੇ ਵਿੱਚ ਆਪਦੀ ਹੋਂਦ ਨੂੰ ਬਚਾਉਣ ਲਈ ਲੜ ਰਿਆ ਆਪ ਦੇ ਜੱਦੀ ਮੁਲਕ ਦੇ ਵਿੱਚ ਦੇਖੋ ਕਿੱਦਾਂ ਨੂੰ ਹੋ ਗਈ ਗੱਲ ਉਹਨਾਂ ਨੂੰ ਫਿਕਰ ਪਏ ਖੜੇ ਆ ਮੈਂ ਕਿਹਾ ਟੌਮੀ ਰੋਬਨਸਨ ਜਿਹੜਾ ਉੱਠਿਆ ਨੌਜਵਾਨ ਸਲਾਮਾ ਯੋਧੇ ਨੂੰ ਸਲੂਟ ਆ ਯੋਧੇ ਨੂੰ ਉਹਨੇ ਆਪਦੀ ਹੋਂਦ ਬਚਾਉਣ ਲਈ ਲੜਾਈ ਵਿੱਢੀ ਐ ਵੀ ਕੱਢੋ ਬਾਹਰ ਸਾਰੇ ਸਾਡੇ ਆਖੇ ਆਗੇ ਕਬਜ਼ਾ ਕਰੀ ਜਾਂਦੇ ਹੋ ਕੈਦਨਾ ਤੋਂ ਲੈ ਕੇ ਹਾਰਪੁਰ ਵਾਲੀ ਘਟਨਾ ਤਬਾਬ ਲਗਾਤਾਰ ਪੰਜਾਬ ਦੇ ਵਿੱਚ ਟਿਕਟਨਾਮਾ ਵਾਪਰ ਰਹੀਆਂ ਨੇ ਮੈਨੂੰ ਇਹਨਾਂ ਘਟਨਾਵਾਂ ਦੇ ਪਿੱਛੇ ਕੋਈ ਸਾਜ਼ਿਸ਼ੀ ਗੋ ਜਿਹੜੀ ਉਹ ਨਜ਼ਰ ਆਉਂਦੀ ਆ ਕਿਉਂਕਿ ਤੁਸੀਂ ਅੱਜ ਸਾਰਿਆਂ ਨੇ ਦੇਖਿਆ ਕਿ ਅੱਜ ਇੱਕ ਨਵੀਂ ਘਟਨਾ ਇੱਕ 5-6 ਸਾਲ ਦੀ ਬੱਚੀ ਨਾਲ ਜਲੰਧਰ ਦੇ ਵਿੱਚ ਵਾਪਰੀ ਹੈ ਉਹਦਾ ਸ਼ੁਕਰ ਹੈ ਰੱਬ ਦਾ ਕਿ ਪਤਾ ਲੱਗ ਗਿਆ ਉੱਥੇ ਮੌਕੇ ਦੇ ਤੇ ਉੱਥੇ ਉਸ ਬੱਚੀ ਨੂੰ ਬਚਾ ਲਿਆ ਗਿਆ ਨਹੀਂ ਅੱਜ ਇੱਕ 6 ਸਾਲ ਦੀ ਬੱਚੀ ਨੂੰ ਉਹਨੂੰ ਪ੍ਰਵਾਸੀ ਚੱਕ ਕੇ ਕਮਰਚ ਲੈ ਗਿਆ ਸੀ ਖਿਆਦੋ ਪ੍ਰਵਾਸੀਆਂ ਦੀ ਹੀ ਬੱਚੀ ਸੀ ਜਾਂ ਇਸ ਤੋਂ ਇਲਾਵਾ ਜਿਹੜੀਆਂ ਨਵੀਆਂ ਘਟਨਾਵਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਨਾ ਹੈ ਲਹਿਰਾ ਮੁਹੱਬਤ ਜ਼ਿਲ੍ਹਾ ਬਠਿੰਡਾ ਉੱਥੇ ਘਟਨਾ ਵਾਪਰੀ ਆ ਉਹ ਸੇਵ ਲੈਨ ਪਿੱਛੇ ਜਿਹੜੀ ਵਾਲ ਨਾਲ ਝਗੜਾ ਹੋਇਆ ਤੇ ਉਸ ਤੋਂ ਬਾਅਦ ਉਹ ਮੁੰਡਾ ਕੁੱਟ-ਕੁੱਟ ਕੇ ਮਰਨ ਵਾਲਾ ਕਰਤਾ ਤਪੇ ਦੀ ਘਟਨਾ ਆ ਐਸੇ ਸੀਜ਼ਨ ਦੇ ਵਿੱਚ ਜਦੋਂ ਝੋਨਾ ਲਾਉਣ ਇਧਰ ਪ੍ਰਵਾਸੀ ਆਏ ਸੀ ਤਾਂ ਤਪਾ ਮੰਡੀ ਦੇ ਵਿੱਚ ਕੋਈ ਮਾੜੀ ਮੋਟੀ ਗੱਲ ਪਿੱਛੇ ਝਗੜਾ ਹੋ ਗਿਆ 11-12 ਕ ਜਾਨੇ ਸੀ ਝੋਲਣਾ ਲਾਉਣ ਵਾਲੇ ਨਾਲ ਦੇ ਬੰਦਿਆਂ ਨੇ ਨਾਲ ਦਾ ਬੰਦਾ ਹੀ ਵੱਢ ਕੇ ਤੇ ਦੱਬਤਾ ਨਾਲੇ ਚ ਜਦੋਂ ਉੱਧਰ ਗਏ ਉਹ ਪੁੱਛਿਆ ਉਹਨਾਂ ਦੇ ਪਰਿਵਾਰ ਨੇ ਭਾਈ ਸਾਡਾ ਮੁੰਡਾ ਨਹੀਂ ਆਇਆ ਤੇ ਹੌਲੀ ਹੌਲੀ ਸ਼ੱਕ ਹੋਈ ਪੁਲਿਸ ਕੋਲ ਦਰਖਾਸਤ ਕਹੀ ਤਾਂ ਮੰਨ ਗਏ ਕਿ ਇਸ ਦਾ ਮਾਰ ਕੇ ਪੰਜਾਬ ਚ ਦੱਬਿਆ ਤਪੇ ਮੰਡੀ ਕੋਲੇ ਤਬਿਹਾਰ ਪੁਲਿਸ ਨੇ ਆ ਕੇ ਤਫੇ ਮੰਡੀ ਪੁਲਿਸ ਨਾਲ ਲਾ ਕੇ ਉਹ লাশ ਨੂੰ ਥੱਲਿਓਂ ਕਢਾਇਆ ਗਿਆ। ਸੋ ਸਵਾਲ ਰੋਜ਼ ਇਹ ਪੰਜਾਬ ਦੇ ਜੱਚਣੀਆਂ ਘਟਨਾਵਾਂ ਵਾਪਰ ਰਹੀਆਂ ਨੇ। ਸਰਕਾਰ ਬਿਲਕੁਲ ਚੁੱਪ ਐ। ਕੋਈ ਉਹਦਾ ਪ੍ਰਤੀਕਿਰਿਆ ਨਹੀਂ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਨਾਬ ਉਸਤੌਜਾਲੇ ਮਹਾਰਾਜ ਜੀ ਭੰਸੇਵਾਲ ਇੱਕ ਬਿਆਨ ਦਿੰਦੇ ਆ ਪਹਿਲਾਂ ਬਿਆਨ ਸੁਣ ਲਓ। ਤਾਂ ਫਿਰ ਆਪਾਂ ਉਸ ਤੋਂ ਬਾਅਦ ਉਹਦੇ ਆਪਾਂ ਜ਼ਿਕਰ ਕਰਨਾ ਚਾਚਾ ਕਰਨੀ ਐ। ਇੰਗਲੈਂਡ ਚ ਬੜੇ-ਬੜੇ ਮਜਾਰੇ ਹੋਏ ਨੇ ਆਸਟ੍ਰੇਲੀਆ ਚ ਬਹੁਤ ਵੱਡੇ-ਵੱਡੇ ਹੋਏ ਨੇ ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਆਏ ਨੇ ਇੰਗਲੈਂਡ ਚ ਅਮਰੀਕਾ ਚ ਟ੍ਰਾਂਟੋ ਚ ਤਾਂ ਲੜਾਈ ਹੋਈ ਹੈ ਪਰਸੋਂ ਸੋ ਇਹ ਪੂਰੀ ਦੁਨੀਆ ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ ਰੋਜ਼ਗਾਰ ਘਟੇ ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ ਪਰ ਇਹ ਅਭੀ ਆਪਾਂ ਚੋਂ ਰੋਕੀ ਸਾਦੇ ਪਰ ਜਗਲਾਨ ਆਰਡਰ ਨੂੰ ਕੁਝ ਕੋਈ ਇੱਕ ਬੰਦਾ ਖਰਾਬ ਕਰ ਰਿਹਾ ਹੈ ਸੱਤ ਸੱਤ ਸੱਜਾ ਦਿਨ ਹੈ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਚੂਈ ਕੋਈ ਆਪਣੇ ਮਾ ਭਾਪੜੇ ਬੰਦੇ ਬਹੁਤ ਕੰਮ ਕਰ ਰਹੇ ਬਾਹਰ ਰਾਏਪੁਰ ਹੋ ਛਤੀਸਗੜ ਦੀ ਰਾਜਧਾਨੀ ਕੋਲਕਾਤਾ ਹਾ ਸਾਡਾ ਸਾਰਾ ਟ੍ਰਾਂਸਪੋਰਟ ਦਾ ਬੀਨ ਸਾਢੇ ਪੰਜਾਹ ਦੀਆਂ ਕੱਲ ਉਹ ਕਹ ਦੇਣਗੇ ਇਤਨੂੰ ਕੱਢਦੇ ਅਸੀਂ ਨਹੀਂ ਸਵੈਸਥਰਾ ਦਾ ਕੋਈ ਡਿਸਕਵਰੀ ਨੇਸ਼ਨ ਕੰਮ ਚੱਲ ਨਹੀਂ ਸੋ ਤੁਸੀਂ ਸੁਣਿਆ ਮਾਨਸਾ ਦਾ ਬਿਆਨ ਕਿ ਜੀ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ ਇਸ ਤਰ੍ਹਾਂ ਨਹੀਂ ਚੱਲੂਗਾ ਕਿਸੇ ਇੱਕ ਬੰਦੇ ਨੇ ਕੋ ਘੰਟੜਾ ਨੂੰ ਜਾਮ ਦਿੱਤਾ ਉਹਨੂੰ ਅਸੀਂ ਸਜ਼ਾ ਦੇਵਾਂਗੇ ਸਮਾਨ ਸਾਹਿਬ ਛੋਟੀਆਂ ਛੋਟੀਆਂ ਗੱਲਾਂ ਤੇ ਪ੍ਰਤੀਕਿਰਿਆ ਦੇਣ ਵਾਲਾ ਬੰਦਾ ਜੇ ਕੋਈ ਛੋਟੀ ਜਿਹੀ ਗੱਲ ਤੈਨੂੰ ਕੁਝ ਕਹਿਰੇ ਤੈਨੂੰ ਚਬ ਜਾਂਦੀ ਹੈ ਤੇ ਚੱਕ ਕੇ ਪੱਖਾ ਦਵਾ ਦਿੰਦਾ ਹਸਪਤਾਲ ਦੇ ਵਿੱਚ ਬੈਠੇ ਜਨਾਬ ਸੋਚੀ ਗਏ ਦੇਖੀ ਗਏ ਵੀ ਕਿਹੜਾ ਕੀ ਬੋਲਦਾ ਕਿਹੜਾ ਕੀ ਲਿਖ ਕੇ ਪਾਉਂਦਾ ਬਾਹਰ ਆ ਕੇ ਉਹਦੇ ਬਾਰੇ ਬਿਆਨ ਵੀ ਦਿੱਤਾ ਵੀ ਕੋਈ ਸਾਫਕਾ ਮਾਸਟਰ ਹੋ ਸਕਦਾ ਸਾਫਕਾ ਡਾਕਟਰ ਹੋ ਸਕਦਾ ਸਾਫਕਾ ਪ੍ਰਿੰਸੀਪਲ ਹੋ ਸਕਦਾ ਸਾਫਕਾ ਡਰਗੀ ਕੀ ਹੋਇਆ ਸਾਫਕਾ ਪੱਤਰਕਾਰ ਕੀ ਹੋਇਆ ਸਾਫਕਾ ਗੈਂਗਸਟਰ ਕੀ ਹੋਇਆ ਐਸ ਬ੍ਰੀਕੀ ਨਾਲ ਛੁੱਡੀ ਇੱਕ ਇੱਕ ਲੋਕਾਂ ਦੀ ਕੀਤੀ ਹੋਈ ਟਿੱਪਣੀ ਤੇ ਨਜ਼ਰ ਹੁੰਦੀ ਆ ਲੋਕਾਂ ਦੀ ਇੱਕ ਇੱਕ ਕੀਤੀ ਹੋਈ ਪੋਸਟ ਪਾਈ ਤੇ ਨਜ਼ਰ ਹੁੰਦੀ ਆ ਲੋਕਾਂ ਦੀ ਕਹੀ ਹੋਈ ਗੱਲ ਤੇ ਨਜ਼ਰ ਹੁੰਦੀ ਆ ਪਰ ਐਡੀ ਵੱਡੀ ਕੱਟਨਾਮ ਵਾਪਰ ਗਈ ਐਡੀ ਦਰਿੰਦਗੀ ਦੇ ਨਾਲ ਇੱਕ ਬੱਚੇ ਨੂੰ ਮੌਤ ਦੇ ਘਾਟ ਤਾਰ ਦਿੱਤਾ ਗਿਆ ਉਹਦੇ ਨਾਲ ਕਿਉਂ ਕਰਮ ਕਰਮ ਤੋਂ ਬਾਅਦ ਇੱਕ ਬਿਆਨ ਤੱਕ ਹਮਦਰਦੀ ਦਾ ਉਹਦੇ ਪੱਖ ਦੇ ਵਿੱਚ ਤੱਤ ਸਰਿਆ ਨਹੀਂ ਨਾ ਕੋਈ ਤੁਹਾਡਾ ਬੰਦਾ ਕੋਈ ਮੰਤਰੀ ਕੋਈ ਐਮਐਲਏ ਉਸ ਪਰਿਵਾਰ ਨਾਲ ਕੋਈ ਦੁੱਖ ਸਾਂਝਾ ਕਰਨ ਗਿਆ ਇਹ ਛੁੱਡੀ ਮੰਨ ਸਕਦਾ ਹੈ ਦੂਜੀ ਗੱਲ ਮਾਨ ਸਾਹਿਬ ਤੁਸੀਂ ਕਹੀ ਹੈ ਕਿ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ ਅਸੀਂ ਵੀ ਕਹਿੰਦੇ ਆ ਅਸੀਂ ਇਸ ਗੱਲ ਇਹ ਨਹੀਂ ਰਲਾ ਪਾ ਰਹੇ ਅਸੀਂ ਕਹਿੰਦੇ ਆ ਵੀ ਜੇ ਇਸੇ ਮੁਲਕ ਦੇ ਅੰਦਰ ਇਸੇ ਸੰਵਿਧਾਨ ਦੇ ਵਿੱਚ ਇਸੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ 1972 ਦੇ ਵਿੱਚ ਹਿਮਾਚਲ ਕਾਨੂੰਨ ਬਣਾ ਸਕਦਾ ਹੈ ਹਿਮਾਚਲ ਦੇ ਵਿੱਚ ਕੋਈ ਬਾਹਰਲਾ ਬੰਦਾ ਨੌਕਰੀ ਬਾਹਰਲਾ ਬੰਦਾ ਵੋਟ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਨਾ ਨੌਕਰੀ ਲੈ ਸਕਦਾ ਨਾ ਵੋਟ ਬਣਾ ਸਕਦਾ ਨਾ ਜ਼ਮੀਨ ਲੈ ਸਕਦਾ ਉਹ ਵੀ ਤਾਂ ਭਾਰਤ ਦਾ ਇੱਕ ਸੂਬਾ ਹੈ ਰਾਸਤਾਂ ਦੇ ਵਿੱਚ ਵੀ ਕਾਨੂੰਨ ਹੈ ਤੇ ਜੇ ਘੱਟੋ ਘੱਟ ਹਸਪਤਾਲ ਬੈਠੇ ਇੰਨੀ ਗੱਲ ਹੀ ਪੜ ਲੈਂਦੇ ਉੱਥੇ ਘੱਟੋ ਘੱਟੇ ਕਾਨੂੰਨ ਬਾਰੇ ਪੜ ਲੈਂਦੇ ਵੀ ਹਿਮਾਚਲ ਨੇ ਕਿਹੜਾ ਕਾਨੂੰਨ ਬਣਾਇਆ ਹੈ ਤੇ ਕੁਝ ਮਹੀਨੇ ਪਹਿਲਾਂ ਕੈਬਨਿਟ ਦੇ ਵਿੱਚ ਰੈਜੂਲੇਸ਼ਨ ਲਿਆਂਦਾ ਗਿਆ ਵਿਧਾਨ ਸਭਾ ਦੇ ਵਿੱਚ ਮਤਾ ਲਿਆਂਦਾ ਗਿਆ ਉੱਤਰਾਖੰਡ ਦੀ ਸਰਕਾਰ ਦੁਆਰਾ ਤੇ ਉੱਤਰਾਖੰਡ ਨੇ ਕੈਬਨਿਟ ਦੇ ਵਿੱਚ ਤੇ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਸ ਕਰਤਾ ਵੀ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਹੀਂ ਲਾਊਗਾ ਤਾਂ ਕੀ ਮਾਨ ਸਾਹਿਬ ਆਪਾਂ ਇਹ ਕਾਨੂੰਨ ਪੰਜਾਬ 'ਚ ਨਹੀਂ ਬਣ ਸਕਦਾ ਕਿ ਸੋਡੀ ਇੱਛਾ ਸ਼ਕਤੀ ਹੈ ਨਹੀਂ ਜਾਂ ਸੁਣਨਾ ਲੱਗਾ ਭਾਰ ਨਹੀਂ ਚੱਲਦੀਆਂ ਜਾਂ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ ਆ ਕੁਝ ਮਹੀਨਿਆਂ ਦੇ ਵਿੱਚ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ ਇਹਨਾਂ ਨੇ ਜਾ ਕੇ ਫਿਰ ਕੇਜਰੀਵਾਲ ਨੇ ਵੋਟਾਂ ਵੀ ਲੈਣੀਆਂ ਬਿਹਾਰ ਦੇ ਵਿੱਚ ਉੱਥੇ ਸਟੌਜ ਵਾਲੇ ਵੀ ਜਾਣਗੇ ਆਪਣਾ ਹੈਲੀਕਾਪਟਰ ਲੈ ਕੇ ਪੰਜਾਬ ਦਾ ਚੱਕ ਕਨੈਕਟਰ ਬਣ ਕੇ ਨਾਲ ਬੈਠਣਗੇ ਉੱਥੇ ਪ੍ਰਚਾਰ ਕਰਨਗੇ ਬਿਹਾਰੀਏ ਨੇ ਵੋਟਾਂ ਮੰਗਣਗੇ ਭਾਈ ਆਪਣੀ ਪਾਰਟੀ ਦੀ ਖਾਤਰ ਇਹਨਾਂ ਨੂੰ ਲੱਗਦਾ ਵੀ ਜੇ ਮੈਂ ਇੱਥੇ ਕੋਈ ਹਜਾ ਬਿਆਨ ਦੇਦਾ ਪੰਜਾਬ ਦੀ ਖਾਤਰ ਤਾਂ ਮੈਨੂੰ ਬਿਹਾਰ ਦੇ ਵਿੱਚ ਘੇਰ ਲੈਣਾ ਲੋਕਾਂ ਨੇ ਪੱਤਰਕਾਰਾਂ ਨੇ ਘੇਰ ਲੈਣਾ ਮੀਡੀਆ ਨੇ ਘੇਰ ਲੈਣਾ ਸੋ ਅਸੀਂ ਫਿਰ ਕਹਿੰਦੇ ਸਾਡੀ ਕੋਈ ਭਾਵਨਾ ਨਹੀਂ ਕਿਸੇ ਦੇ ਖਿਲਾਫ ਕੋਈ ਨਫ਼ਰਤ ਨਹੀਂ ਕੋਈ ਵਿਰੋਧ ਨਹੀਂ ਅਸੀਂ ਕਹਿੰਦੇ ਜੇ ਪੰਜਾਬ ਦੀ ਡੈਮੋਗ੍ਰਾਫੀ ਬਚਾਉਣੀ ਹੈ ਜੇ ਪੰਜਾਬ ਦੀ ਭੂਗੋਲ ਸਥਿਤੀ ਜਿਹੜੀ ਬਦਲ ਰਹੀ ਹੈ ਉਹਨੂੰ ਰੋਕਣਾ ਹੈ ਤਾਂ ਇਹ ਕਾਨੂੰਨ ਪੰਜਾਬ ਦੇ ਵਿੱਚ ਬਣਨੇ ਬਹੁਤ ਜ਼ਰੂਰੀ ਨੇ ਪਰ ਨਹੀਂ ਆਪਾਂ ਤੋਂ ਇਹੇ ਜੇ ਪੰਜਾਬ ਦੇ ਲੋਕੋ ਆਪਾਂ ਮੁੱਖ ਮੰਤਰੀ ਚੁਣਦੇ ਆ ਜਿਹੜੇ ਕਦੇ ਵੀ ਪੰਜਾਬ ਦੇ ਨਹੀਂ ਹੋਏ ਯਾਰ ਕਦੇ ਪੰਜਾਬ ਦੀ ਗੱਲ ਨਹੀਂ ਕਰਨਗੇ ਯਾਦ ਰੱਖਿਓ ਜੋ ਮਰਜ਼ੀ ਲੋਕਾਂ ਦਾ ਘਾਣ ਹੋਈ ਜਾਂਦਾ ਇਹ ਗੱਲ ਮੈਂ ਹੋਰ ਕਹ ਦੇਣਾ ਤੁਹਾਨੂੰ ਧਿਆਨ ਰੱਖਿਓ ਸਰਕਾਰਾਂ ਦਾ ਏਜੰਸੀਆਂ ਦਾ ਪੂਰਾ ਜ਼ੋਰ ਲੱਗਿਆ ਪਿਆ ਵੀ ਇਸ ਮਸਲੇ ਨੂੰ ਵੀ ਹੋਰ ਰੰਗਤ ਦੇ ਕੇ ਕੋ ਦੰਗੇ ਭੜਕਾ ਕੇ ਉਹ ਮਾਹੌਲ ਖਰਾਬ ਕਰਕੇ ਇਹ ਸਾਰੀ ਕਹਾਣੀ ਪੰਜਾਬ ਦੇ ਪੰਜਾਬੀਆਂ ਸਰਮੜੀ ਜਾਵੇ ਹਿੰਸਕ ਹੋਣ ਦੀ ਲੋੜ ਨਹੀਂ ਸ਼ਾਂਤੀ ਤੋਂ ਸਬਰ ਤੋਂ ਜਾਗਤੀ ਤੋਂ ਕੰਮ ਲੋ ਆਪਾਂ ਇਹ ਲੜਾਈ ਲੜਨੀ ਆ ਵੀ ਅਸੀਂ ਇਹ ਕਾਨੂੰਨ ਬਣਾਉਣਾ ਆਪਾਂ ਇਹ ਲਈ ਲੜਨੇ ਵੀ 27 ਦੇ ਵਿੱਚ ਜਿਹੜੀਆਂ ਜਿਹੜੀਆਂ ਪਾਰਟੀਆਂ ਚੋਣਾਂ ਦੇ ਵਿੱਚ ਖੜੀਆਂ ਹੋਣਗੀਆਂ ਵੋਟਾਂ ਮੰਗਣਾਉਣਗੀਆਂ ਉਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਪੰਜਾਬੀਆਂ ਜੋਰ ਲਾ ਕੇ ਗੱਲ ਪਚਾਉਣੀ ਆ ਵੀ ਜਿਹੜੀ ਪਾਰਟੀ ਜਿਹੜੀ ਤੇ ਜਿਹੜੇ ਸਿਆਦਦਾਨ ਪੰਜਾਬ ਦੇ ਲੋਕਾਂ ਨਾਲ ਵਾਦਾ ਕਰਨਗੇ ਵੀ ਅਸੀਂ ਇਹ ਤਨ ਕਾਨੂੰਨ ਬਣਾਵਾਂਗੇ ਬਾਹਰਲਾ ਬੰਦਾ ਜ਼ਮੀਨ ਨਾਲ ਲੈ ਸਕੇ ਦੂਜੇ ਸੂਬਿਆਂ ਦੀ ਤਰ੍ਹਾਂ ਜੇ ਬਾਹਰਲੇ ਬੰਦੇ ਨੇ ਇੱਥੇ ਵੋਟ ਬਣਾਉਣੀਆਂ ਸ਼ਰਤਾਂ ਪੂਰੀਆਂ ਕਰੇ ਪੰਜਾਬ ਦੀਆਂ ਜੇ ਰਾਰਲੇ ਬੰਦੇ ਨੌਕਰੀ ਲੈਣੀ ਆ ਤਾਂ ਵੀ ਸ਼ਰਤਾਂ ਪੂਰੀਆਂ ਕਰੇ ਡੋਮਿਸਾਈਲ ਤੇ ਬੋਨਫਾਇਡ ਜਿਵੇਂ ਹਿਮਾਚਲ ਦਾ ਲਦਾਖ ਦੇ ਵਿੱਚ ਲਦਾਖ ਯੂਟੀ ਆ ਸੈਂਟਰ ਸਰਕਾਰ ਨੇ ਲਦਾਖ ਦੇ ਵਿੱਚੋਂ ਉੱਥੋਂ ਦਾ ਡੋਮਿਸਾਈਲ ਲਾਜ਼ਮੀ ਕਰਤਾ ਉੱਥੋਂ ਦਾ ਬੋਨਫਾਇਡ ਲਾਜ਼ਮੀ ਕਰਤਾ ਉਹਨਾਂ ਦੀਆਂ ਨੌਕਰੀਆਂ ਦੇ ਲਈ ਇਹ ਤਿੰਨ ਕਾਨੂੰਨ ਪੰਜਾਬ ਦੇ ਵਿੱਚ ਬਣਨੇ ਬਹੁਤ ਜ਼ਰੂਰੀ ਆ ਜੇ ਪੰਜਾਬ ਦਾ ਕਿਸਾਨ ਪੰਜਾਬ ਦਾ ਮਜ਼ਦੂਰ ਪੰਜਾਬ ਦਾ ਵਪਾਰੀ ਹਿੰਦੂ ਸਿੱਖ ਮੁਸਲਮਾਨ ਸਾਰੇ ਸਾਂਝੇ ਆ ਭਰਾਓ ਸਾਰਿਆਂ ਦਾ ਸਾਂਝਾ ਪੰਜਾਬ ਹੈ ਜੇ ਬਚਾਉਣਾ ਪੰਜਾਬੀਆਂ ਨੂੰ ਪੰਜਾਬੀਅਤ ਨੂੰ ਤਾਂ ਇਹ ਤਿੰਨ ਕਾਨੂੰਨ ਬਣਨੇ ਬਹੁਤ ਲਾਜ਼ਮੀ ਨੇ ਪੰਜਾਬ ਦੇ ਵਿੱਚ ਜਿਹੜੀ ਤਰ ਪੰਜਾਬ ਨਾਲ ਪੰਜਾਬੀਆਂ ਨਾਲੇ ਵਾਦਾ ਕਰੂਗੀ ਉਹ ਤਰਹੀ ਪੰਜਾਬ ਦੇ ਵਿੱਚ ਲੋਕਾਂ ਨੂੰ ਮੈਂ ਕਹਿੰਦਾ ਕਿ ਮੁੱਦਾ ਬਣਾਓ ਸਾਡਾ ਹਾਲਾਤ ਪਤਾ ਕੀ ਆ ਅਸੀਂ ਪੰਜ-ਛੇ ਦਿਨ ਕਿਸੇ ਮੁੱਦੇ ਨੂੰ ਯਾਦ ਰੱਖਦੇ ਆ ਫਿਰ ਭੁੱਲ ਜਾਂਦੇ ਆ ਕੁੰਬੜਾਂ ਦੇ ਵਿੱਚ ਘਟਨਾ ਵਾਪਰੀ ਸੀ ਤਾਂ ਮੈਂ ਉਸੇ ਸਾਲ ਹੀ ਕਹਿੰਦੀ ਸੀ ਇਹ ਗੱਲ ਕਿ ਪੰਜਾਬੀਓ ਯਾਦ ਰੱਖੋ ਤੁਹਾਡੇ ਨਾਲ ਆਨਲਾਈਨ ਸਮਝ ਹੋਣਾ ਕੀ ਹੈ ਤੁਸੀਂ ਸਮਝ ਜਾਂਦੇ ਆ ਫਿਰ ਆ ਹਫ਼ਤੇ ਬਾਅਦ ਆਦਨਾ ਬਾਅਦ ਕੋਈ ਨਵਾਂ ਮੁੱਦਾ ਲੱਭ ਲਓਗੇ ਫਿਰ ਉਧਰ ਨੂੰ ਹੋ ਜਾਓਗੇ ਜਿੰਨਾ ਚਿਰ ਤੁਸੀਂ ਨਿਠ ਕੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਨਹੀਂ ਲੜਦੇ ਉਨਾਂ ਚਿਰ ਤੁਸੀਂ ਇਹ ਲੜਾਈ ਜਿੱਤ ਨਹੀਂ ਸਕਦੇ ਹਿੱਸਕ ਹੋ ਜਾਓਗੇ ਸਰਕਾਰਾਂ ਨਾਲ ਜਿੱਤ ਜਾਣਾ ਹੁੰਦਾ ਸ਼ਾਂਤਮਈ ਤਰੀਕਿਆਂ ਨਾਲ ਲੜੋਂਗੇ ਤਾਂ ਜਿੱਤ ਸਾਡੀ ਯਕੀਨੀ ਹੈ ਵੀ ਆਪਾਂ ਇਸ ਮੁੱਦੇ ਨੂੰ ਕਾਨੂੰਨ ਬਣਾਉਣ ਤੱਕ ਲੈ ਕੇ ਜਾਈਏ ਬਹੁਤ ਤਰ੍ਹਾਂ ਦੇ ਫੋਨ ਜਾਂ ਸਨੇਹ ਬਾਈ ਚੱਕ ਦਾਂਗੇ ਫੱਟੇ ਐ ਕਰ ਦਾਂਗੇ ਉਹ ਕਰ ਦਾਂਗੇ ਫੱਟੇ ਫੁੱਟੇ ਚੱਕਣ ਵਾਲੀ ਗੱਲ 'ਚ ਨਾ ਪਾਓ ਮੁੱਦੇ ਤੇ ਆਪਾਂ ਆ ਗਏ ਉਸ ਤਰੀਕੇ ਨਾਲ ਇੱਕ ਲੜਿਆ ਜਾਵੇ ਮੁੱਦਾ ਆਪਣੇ ਕੋਲੇ ਕਾਨੂੰਨੀ ਪੱਖ ਬਹੁਤ ਪਏ ਆ ਦੂਜੇ ਸੂਬਿਆਂ ਦੇ ਕਾਨੂੰਨ ਪਏ ਆ ਆਪਣੇ ਕੋਲੇ ਬਹੁਤ ਜਿਹੜੀਆਂ ਹਾਈ ਕੋਰਟ ਸੁਪਰੀਮ ਕੋਰਟ ਦੀਆਂ ਇਹ ਜੀਆਂ ਹਦਾਇਤਾਂ ਪਈਆਂ ਨੇ ਜਿਹਦੇ ਆਧਾਰ ਦੇ ਉੱਤੇ ਆਪਾਂ ਇੱਕ ਕਾਨੂੰਨ ਬਣਾਉਣ ਵੱਲ ਵੱਧ ਸਕਦੇ ਹਾਂ ਪਰ ਸਾਡੇ ਲੀਡਰਾਂ ਦੀ ਕੋਈ ਇੱਛਾ ਸ਼ਕਤੀ ਨਹੀਂ ਆ ਕਿਸੇ ਬਾਦਲ ਦਲ ਦਾ ਸਰਕਾਰ ਤਾਂ ਆਪਾਂ ਨੂੰ ਪਤਾ ਹੀ ਹੈ ਗੈਰੂ ਜਰੀਆ ਸੁਣੀ ਲਿਆ ਭਾਂਸਿਆਂ ਦਾ ਬਿਆਨ ਤੁਸੀਂ ਕਿਸੇ ਵਿਰੋਧੀ ਧਿਰ ਦਾ ਬਾਦਲਾਂ ਵੱਲੋਂ ਕਾਂਗਰਸ ਵੱਲੋਂ ਭਾਜਪਾ ਨੂੰ ਤਾਂ ਬਿਆਨ ਦੇਣੇ ਕੀ ਹੈ ਕਿਸੇ ਬੁੱਧੀਜੀਵੀਆਂ ਦਾ ਕਿਸੇ ਅਖੋਤੀ ਆਪਣੇ ਆਪ ਨੂੰ ਜਿਹੜੇ ਜਲਦੀ ਪੱਤਰਕਾਰ ਬਣੇ ਫਿਰਦੇ ਆ ਬੜੇ ਚੀਕਾਂ ਮਾਰਦੇ ਰਹੇ ਆ ਉਹ ਵੀ ਸਾਰੇ ਚੁੱਪ ਨੇ ਅੱਜ ਦੇਸ਼ ਮੜਾ ਧਿਆਨ ਮਾਰੋ ਜਿਹੜੇ ਬੰਦੇ ਹਰ ਮੁੱਦੇ ਤੇ ਆ ਕੇ ਬੋਲਦੇ ਆ ਕਿ ਅਸੀਂ ਬਹੁਤ ਬੇਵਾਗ ਤੇ ਬੜੇ ਨਿਰਪੱਖਾਂ ਦੇ ਪੰਜਾਬ ਦੀ ਗੱਲ ਕਰਦੇ ਆ ਐਡੀ ਵੱਡੀ ਘਟਨਾ ਦੇ ਉੱਤੇ ਉਹਨਾਂ ਦੇ ਇੱਕ ਮੂੰਹ ਸ਼ਬਦ ਨਿਕਲਿਆ ਆ ਜਾਲੀ ਪੱਤਰਕਾਰਾਂ ਦੇ ਮੂੰਹ ਤੇ ਇੱਕ ਤਬਕਾ ਸਾਨੂੰ ਇਹ ਵੀ ਦੱਸ ਦਿੰਨਾ ਪੰਜਾਬ ਚ ਆਜਾ ਵੀ ਹੈਗਾ ਜਿਹੜਾ ਇਸ ਮੁੱਦੇ ਦੇ ਉੱਤੇ ਪੰਜਾਬੀਆਂ ਦੇ ਖਿਲਾਫ ਭੁਗਤੂਗਾ ਇਹ ਲਿਖ ਕੇ ਲੈ ਲਓ ਮੈਥੋਂ ਗੱਲ ਹਾਲਾ ਸਾਡੇ ਛੋਟਕ ਨਿੱਗਰ ਚੁੱਕੇ ਆ ਮੈਂ ਕਿ ਪਿੰਡ ਚ ਗਿਆ ਧਿਆਨ ਨਾਲ ਸੁਣੋ ਮੇਰੀ ਆ ਗੱਲ ਨੂੰ ਮੈਂ ਇੱਕ ਪਿੰਡ ਚ ਗਿਆ 22-25 ਮੁੰਡੇ ਬੈਠੇ ਗੱਲ ਚੱਲ ਰਹੀ ਆ ਇੱਕ ਮੁੰਡੇ ਨੇ ਗੱਲ ਸੁਣਾਈ ਕਹਿੰਦਾ ਬਾਈ ਸਾਡੇ ਪਿੰਡ ਦਾ ਸਰਪੰਚ ਆ ਕਹਿੰਦਾ ਮੇਰੇ ਕੋਲੇ ਆ ਕੇ ਰੋਣ ਲੱਗ ਗਿਆ ਰੋਇਆ ਪਤਾ ਕਿਹੜੀ ਗੱਲ ਤੋਂ ਕਹਿੰਦਾ ਉਹਨੇ ਆ ਦੀ 18 ਸਾਲ ਦੀ ਕੁੜੀ ਬਈਏ ਨਾਲ ਬਿਲਕੁਲ ਉਤੋਂ ਫੜ ਲਈ ਕਹਿੰਦਾ ਜੋ ਮੇਰੇ ਕੋਲ ਆਇਆ ਨਾ ਤੇ ਮੈਨੂੰ ਇਹ ਕਿਹਾ ਵੀ ਤੂੰ ਰੋਣਾ ਕਿ ਆਂ ਗੱਲ ਕੀ ਆ ਕਹਿੰਦਾ ਮੇਰੇ ਨਾਲ ਕੁਝ ਹੋਇਆ ਜਾ ਥੱਕਾ ਹੋ ਗਿਆ ਕਹਿੰਦਾ ਫਿਰ ਤੁਹਾਨੂੰ ਸਰਿਆ ਨਹੀਂ ਕੁਛ ਉਹਦਾ ਜਵਾਬ ਪਤਾ ਕੀ ਸੀ ਕਹਿੰਦਾ ਮੈਂ ਉਸ ਲੱਖ ਸਵਾ ਲੱਖ ਬੰਦੇ ਨੂੰ ਬਿਹਾਰੀ ਨੂੰ ਦੇਈ ਬੈਠਾ ਪਹਿਲਾਂ ਮੈਨੂੰ ਐ ਮੇਰੇ ਪੈਸੇ ਨਾ ਡੁੱਬ ਜਾਣ ਇਹ ਮਾਨਸਿਕਤਾ ਪੰਜਾਬੀਆਂ ਦੀ ਸੋਚ ਲੋ ਇੱਥੇ ਖੜ ਗਏ ਆ ਸੋਚਾ ਸਾਡੀ ਉਹਨੂੰ ਆਪਣੀ ਇੱਜ਼ਤ ਨਾਲ ਅਣਖ ਨਾਲ 18 ਸਾਲ ਦੀ ਬੱਚੀ ਨਾਲ ਕੋਈ ਲਾਗ ਬਾ ਵਾਸਤਾ ਨਹੀਂ ਉਹਨੂੰ ਇਹ ਲੱਗਿਆ ਵੀ ਜੇ ਮੈਂ ਕੁਝ ਬੋਲ ਪਿਆ ਭੱਜ ਗਿਆ ਮੇਰਾ ਲੱਖ-ਦੂ ਲੱਖ ਰੁਪਏ ਮੈਨੂੰ ਦੇਈ ਬੈਠਾ ਉਹ ਮਰਾ ਲੈ ਕੇ ਭੱਜ ਜਾਊਗਾ ਦੂਜੀ ਘਟਨਾ ਸੁਣੋ ਉਸੇ ਪਿੰਡ ਦੀ ਘਟਨਾ ਹੈ ਇੱਕ ਦੁਕਾਨਦਾਰ ਨੇ ਤੁਸੀਂ ਮੈਨੂੰ ਕਹਿੰਦਾ ਬਾਈ ਇੱਥੋਂ ਆ ਬੀਹ ਤੇ ਜਿਹੜੀ ਬੀਹ ਤੇ ਆਪਾਂ ਤੁਰੇ ਜਾਂਦੇ ਆ ਕਹਿੰਦਾ ਇੱਥੋਂ ਚੌਥਾ ਪੰਜਵਾਂ ਘਰ ਹੈ ਉਹਨੇ ਵੀ ਇੱਕ ਪਰਵਾਸੀ ਰੱਖਿਆ ਹੋਇਆ ਘਰੇ ਕਹਿੰਦਾ ਮੈਥੋਂ ਉਹ ਆ ਕੇ ਨਾ ਬੀਹ ਕੱਪੜੇ ਲੱਬੀਆਂ ਨੇ ਅੰਦਰੋਂ ਨਹੀਂ ਉਹ ਲੈ ਕੇ ਗਿਆ ਇੱਕ ਵਾਰੀ ਤੇ ਅਕਾਊਂਟ ਵਿੱਚ ਲੈ ਕੇ ਗਿਆ ਕਹਿੰਦਾ ਮੈਂ ਜੋ ਦੂਜੀ ਵਾਰੀ ਸਮਾਨ ਇਹ ਜਾ ਲੈਣ ਆਇਆ ਤਾਂ ਮੈਂ ਪੁੱਛਿਆ ਤੂੰ ਕੀ ਕਰਨਾ ਇਹ ਤੇਰਾ ਤਾਂ ਪਰਿਵਾਰ ਹੀ ਹੈ ਨਹੀਂ ਨਾ ਤੂੰ ਵਿਆਹਿਆ ਨਾ ਤੇਰੇ ਘਰ ਵਾਲੀ ਇੱਥੇ ਕੋਈ ਖੰਸ ਕੇ ਤੁਰ ਗਿਆ ਜਵਾਬ ਨਹੀਂ ਦਿੱਤਾ ਕਹਿੰਦਾ ਫੇਰ ਆਇਆ ਮਹੀਨੇ ਦੋ ਮਹੀਨੇ ਬਾਅਦ ਕਹਿੰਦਾ ਮੈਂ ਬਿਠਾ ਲਿਆ ਕਹਿੰਦਾ ਮੈਂ ਪਿਆਰ ਨਾਲ ਪੁੱਛਿਆ ਵੀ ਇਹ ਕਾਹਦੇ ਖਾਤਰ ਕਹਿੰਦਾ ਸਰਦਾਰ ਨਹੀਂ ਖਾਤਰ ਲੈ ਕੇ ਚੱਲਿਆ ਤੀਜੀ ਗੱਲ ਸੁਣ ਲੋ ਲੋਕ ਸਭਾ ਦੀਆਂ ਵੋਟਾਂ ਸੀਗੀਆਂ ਮੈਂ ਕਿਸੇ ਬੰਦੇ ਦੇ ਘਰੇ ਗਿਆ ਬਹੁਤ ਵੱਡਾ ਪਰਿਵਾਰ ਕਾਫੀ ਤਕੜਾ ਬੰਦੇ ਦਾ ਤਮਚਾਂ ਸੀਗਾ ਚਾਹ ਧਰ ਲਈ ਬਾਈ ਨੇ ਵੋਟਾਂ ਖਾਤਰ ਗਈ ਸੀ ਚਾਹ ਬਣਾ ਲਈ ਲੈ ਕੇ ਇੱਕ ਪ੍ਰਵਾਸੀ ਚਾਹ ਧਰਨ ਆ ਗਿਆ ਮੈਨੂੰ ਪੁੱਛਿਆ ਮਾ ਬਾਈ ਇਹ ਕਿਵੇਂ ਕੰਨਾ ਬਾਈ ਆਪਣੇ ਪਿਛਲੇ 15 ਸਾਲ ਤੋਂ 16 ਸਾਲ ਤੋਂ ਕੰਮ ਕਰਦਾ ਉਸ ਬੰਦੇ ਦੇ ਘਰੇ ਦੋ ਮਟਿਆਰਾ ਕੁੜੀਆਂ ਸੀ ਉਹਨੇ ਮੈਂ ਕਿਹਾ ਬਾਈ ਅੱਗ ਦੇ ਕੋਲੇ ਘਿਉਣੀ ਰੱਖੀਦਾ ਤੇਰੇ ਘਰੇ ਦੋ ਮਟਿਆਰਾ ਕੁੜੀਆਂ ਤੋਂ ਚੁੱਲ੍ਹੇ ਦੇ ਬੰਦਾ ਚੜਾਈ ਫਿਰਦਾ ਹੁਣੇ ਮੈਨੂੰ ਪਤਾ ਕੀ ਕਿਹਾ ਨਹੀਂ ਬਾਈ ਬੜਾ ਭਰੋਸੇ ਵਾਲਾ ਬਹੁਤ ਯਕੀਨ ਵਾਲਾ ਬੜਾ ਇਮਾਨਦਾਰ ਆ ਸਾਡੇ ਲੋਕਾਂ ਨੇ ਗੁੱਸਾ ਨਾ ਕਰਿਓ ਇਹ ਸੋਟ ਤੁਸੀਂ ਨਿਰਪਰ ਹੋਗੇ ਨਾ ਲੋਕਾਂ ਤੇ ਸੋਨੂੰ ਐ ਲੱਗਦਾ ਸਾਥੋਂ ਕੰਮ ਨਹੀਂ ਹੋਣਾ ਤੁਸੀਂ ਇਹਨਾਂ ਨੂੰ ਖੇਤਾਂ ਚੋਂ ਆਪਣੇ ਮੋਟਰਾਂ ਤੋਂ ਚੁੱਲਿਆਂ ਤੇ ਲਿਆਂਦਾ ਹੁਣ ਬੱਸ ਤੁਸੀਂ ਕੀ ਕਹਿੰਦੇ ਹੋ ਜਾਂਦੇ ਘਰ ਆਪ ਨਿਕਲ ਜਾਂਦੇ ਹੋ ਲਰਾਮੂ ਆਹ ਸਰਦਾਰ ਨਹੀਂ ਨਾ ਨਾ ਕੱਪੜੇ ਧਵਾ ਦੀ ਸੁਕਾ ਦੀ ਆ ਗੋਹਾਕੜਾ ਕਰਾ ਦੀ ਨੀ ਆਹ ਕੰਮ ਕਰਾ ਦੀ ਆਹ ਕੰਮ ਕਰਾ ਦੀ ਤੇ ਉਹਦੇ ਤੋਂ ਬਾਅਦ ਪਤਾ ਹੁੰਦਾ ਕੀ ਹਸਨ ਹੁਣੇ ਮੇਰੀਆਂ ਗੱਲਾਂ ਸੋਨੂੰ ਆਇਆਂ ਲੱਗਣਗੀਆਂ ਬਿਵਾਰਦੀਆਂ ਕੌੜੀਆਂ ਕੰਗਾਂ ਚਰੂਏ ਵੀ ਲੜਨਗੇ ਜਿੰਨਾਂ ਚੁੱਲਿਆਂ ਚ ਚੜਾਏ ਹੋਏ ਨੇ ਇਹੇ ਫਿਰ ਕੱਲੇ ਛੋੜੇ ਗੋਹੇ ਕੁੜੇ ਨਹੀਂ ਕਰਦੇ ਛੋੜੀਆਂ ਮੱਜਾਂ ਦੀਆਂ ਧਾਰਾ ਨਹੀਂ ਕੱਢਦੇ ਛੋੜੇ ਚੁੱਲ੍ਹੇ ਚੌਂਕੇ ਨਹੀਂ ਸਾਹਮਦੇ ਕੁ ਬਲੋੜਾ ਹੋਰ ਵੀ ਕੋ ਸਾਂਭੀ ਬੈਠੇ ਆ ਹੁਣ ਮੈਂ ਅਗਲੀ ਗੱਲ ਕੀ ਕਹਾਂ ਤੁਹਾਨੂੰ ਐਸ ਐਸ ਹੱਦ ਤੱਕ ਅਸੀਂ ਨਿਕਲ ਚੁੱਕੇ ਆ ਇਹ ਸਚਾਈ ਬਿਆਨ ਕਰ ਰਹੇ ਆ ਪੰਜਾਬ ਦੇ ਲੋਕਾਂ ਦੀ ਮੈਂ ਤੇ ਛੋੜੇ ਮਿਰਚਾਂ ਲੱਗਦੀਆਂ ਯਾ ਗੱਲਾਂ ਕਿਉਂ ਕਰਦਾ ਨੂੰ ਇਹ ਸੱਚ ਬਿਆਨ ਕਰ ਰਹੇ ਹਾਂ ਮੈਂ ਬਹੁਤ ਬੰਦਿਆਂ ਨਾਲ ਮੇਰੇ ਫੋਨ ਤੇ ਗੱਲ ਹੋਈ ਭਾਈ ਕੰਮ ਕਿਵੇਂ ਕਰਾਂਗੇ ਯਾਰ ਇਹਦਾ ਕੰਮ ਕੌਣ ਕਰੂਗਾ ਤੁਸੀਂ ਮਰ ਗਏ ਥੋੜਾ ਹਟਟੇ ਆ ਸੋਚ ਕਰਕੇ ਇਹ ਅਕਲ ਨੂੰ ਹੱਥ ਮਾਰ ਲਓ ਇਕੱਠੇ ਹੋ ਜੋ ਅਗਲੀ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਨਾ ਆ ਜਿੰਨਾ ਫੜਾ ਸਿਪਾਹੀ ਚੜਾ ਸਭ ਤੋਂ ਵੱਧ ਇਹਨਾਂ ਦਾ ਨੁਕਸਾਨ ਹੋ ਰਿਹਾ ਹੈ ਇਹਨਾਂ ਦੇ ਹੱਥ ਤੇ ਡਾਕਾ ਵੱਜ ਰਿਹਾ ਹੈ ਕਿੰਨੇ ਬਾਤ ਇਹ ਯਾਰ ਜੁਗਾਰ ਨਾਲ ਰੱਖੋਇਆ ਗਿਆ ਆ ਜਿੰਨੇ ਸਰਕਾਰ ਵੱਲੋਂ ਸਹੂਲਤਾਂ ਮਿਲਦੀਆਂ ਉਹ ਇਹ ਲੈ ਰਹੇ ਨੇ ਸਾਰੇ ਐਸਸੀ ਸਰਟੀਫਿਕੇਟ ਬਣਾ ਕੇ ਬਾਹਰ ਸੁਪਾ ਚ ਲੈ ਆ ਕੇ ਆ ਜਿਹੜੀ 1 ਦਾ ਲੱਖ ਦਾ ਸਰਕਾਰ ਕਹਿੰਦੀ ਆ ਇਲਾਜ ਫ੍ਰੀ ਕਰਿਆ ਕਰਾਂਗੇ ਉਹ ਸਾਰੀਆਂ ਸਹੂਲਤਾਂ ਇਹ ਲੈਣਗੇ ਸਾਡਾ ਪੰਜਾਬ ਦਾ ਮਜ਼ਦੂਰ ਤਾਂ ਬਚਾਰਾ ਮਾਰਿਆ ਗਿਆ ਸਾਰਾ ਕੰਮ ਉਹਦਾ ਖੋਹਿਆ ਗਿਆ ਤੇ ਸਾਡੇ ਜ਼ਿਮੀਂਦਾਰ ਭਰਾ ਵੀ ਕੀ ਸੋਚਦੇ ਇਹੀ ਹੁੰਦੇ ਆ ਉਹਨਾਂ ਨੇ ਵੀ ਸੋਚ ਇਹੀ ਆ ਵੀ ਕੋਈ ਗੱਲ ਨਹੀਂ ਸਾਡੇ ਵਾਲੇ ਬੰਦੇ 600 ਮੰਗਦੇ ਆ 700 ਮੰਗਦੇ ਆ 500 ਮੰਗਦੇ ਆ 300 ਜੀ ਆ ਜਾਣਗੇ ਸੋ ਸਾਡੀ ਵੇਖਤੀ ਖੜ ਗਈ ਆ ਦੋ ਪਰਾ ਰਿਹੜੀ ਲਾਈ ਬੈਠਾ ਰਿਹੜੀ ਦੋ ਬੰਦੇ ਇੱਕ ਸਾਡਾ ਹੋਵੇ ਇੱਕ ਪ੍ਰਵਾਸੀ ਹੋਵੇ ਸਾਡੇ ਵਾਲੇ ਬੰਦੇ ਉਹਦੇ ਕੋਲ ਜਾ ਕੇ ਖਾਣਗੇ ਪੰਜਾਬ ਦੇ ਵਿੱਚ ਆਈ ਵੀ ਬੀਬੀ ਸੈਂਟਰ ਪਤਾ ਕਿਉਂ ਖੁੱਲ ਗਏ ਟੀਕਾ ਲੈਣ ਵਾਲੇ ਟੀਕੇ ਨਾਲ ਜਵਾਖ ਲੈਣ ਵਾਲੇ ਮੈਂ ਬਾਜ਼ਾਰਾਂ ਜਾਣਾ ਸ਼ਰਾਂ ਜਾਣਾ ਦੇਖਦਾ ਬੋਲਗੱਪੇ ਰਿਹੜੀ ਦੇ ਉੱਤੇ ਮੋਮਸੀਆਂ ਰਿਹੜੀਆਂ ਨੂਡਲਾਂ ਦੀਆਂ 버ਗਰਾਂ ਦੀਆਂ ਪੀਜ਼ੀਆਂ ਦੀਆਂ ਗੋਲ ਗੱਪਿਆਂ ਦੀਆਂ ਸਮੋਸਿਆਂ ਦੀਆਂ ਰੇੜੀਆਂ ਦੇ ਲੋਕਾਂ ਐ ਖੜੇ ਹੁੰਦੇ ਜਿਵੇਂ ਮੱਖੀਆਂ ਚੰਬੜੀਆਂ ਹੁੰਦੀਆਂ ਗੁੜ ਨੂੰ ਇੰਨਾ ਇਕੱਠ ਹੁੰਦਾ ਰੇੜੀਆਂ ਤੇ ਆ ਖਾ ਖਾ ਕੇ ਨਿਰਾ ਮੈਦਾ ਮੇਰੀ ਮੌਤ ਮੇਰੀ ਜ਼ਹਿਰ ਜਿੰਨਾ ਫਾਸਟ ਫੂਡ ਜੰਕ ਫੂਡ ਤਲਿਆ ਫੜਿਆ ਖਾ ਰਹੇ ਹੋ ਜ਼ਹਿਰ ਖਾ ਖਾ ਕੇ ਤੁਸੀਂ ਖੱਸੀ ਹੋਈ ਜਾਂਦੇ ਹੋ ਸੋਡੇ ਵੀ ਜਵਾਕ ਪੈਦਾ ਹੋਣੇ ਆ ਸਾਰਾ ਪੰਜਾਬ ਇਸ ਕੰਮ ਤੇ ਲੱਗਿਆ ਹੋਇਆ ਮੈਂ ਹੁਣ ਮੈਂ ਰਾਮਪੁਰੇ ਆਇਆ ਸ਼ਹਿਰ ਨੇੜੇ-ਵੇਰੇ ਰਾਮਪੁਰਾ ਪੈਂਦਾ ਜੂਸ ਵਾਲੇ ਕੋਲ ਦੋ ਬੰਦੇ ਨਹੀਂ ਹੈਗੇ ਪੀਣ ਵਾਲੇ ਕੋਲੇ ਤੇ ਉਥੇ ਰੇੜੀਆਂ ਲੱਗੀਆਂ ਤਿੰਨ ਚੌਂ ਚਸੀ ਪਾਕਸਨ ਚੌਂ ਦੇ ਵਿੱਚ ਤੇ 70 80 ਬੰਦੇ ਖੜੇ ਆ ਨਾਲ ਜਵਾਕਾਂ ਨੂੰ ਲੈ ਖੜ ਜਾਂਦੇ ਆ ਵੀ ਤੁਸੀਂ ਤਾਂ ਜ਼ਹਿਰ ਖਾਣੇ ਆ ਜਵਾਖ ਨੂੰ ਕ ਮਾਰੀ ਜਾਂਦੇ ਹੋ ਸਦਾ ਖਾਣਾ ਪੀਣਾ दारू ਨਾਲ ਡੱਕ ਕੇ ਲਾਣ ਨਾਲ ਸੌ ਜਾਂਦੇ ਹੋ ਤਾਂ ਡਾਕਟਰ ਗਗਨ ਗੈਸਟਰ ਵਾਲਾ ਉਹਦੇ ਕੋਲ ਮੈਂ ਜਾਣਾ ਸ਼ਰਾਬ ਨਾਲ ਡੱਕੇ ਜਿਹੜੇ ਸ਼ਰਾਬੀ ਨੇ ਉੱਥੇ ਲੀਵਰ ਲੂਵਰ ਖਤਮ ਹੋ ਗਏ ਗੁਰਦੇ ਖਤਮ ਹੋ ਗਏ ਉੱਥੇ ਅਡਾਂਦੇ ਪਈਆ ਦੋ ਤਿੰਨ ਰੋਜ਼ ਮਰ ਜਾਂਦੇ ਆ ਜਾਂ ਲਾਣ ਪੀ ਕੇ ਮਰ ਜਾਂਦੇ ਹੋ ਜਾਂ ਜ਼ਹਿਰ ਵਾਲਾ ਖਾਈ ਪੀ ਜਾਂਦੇ ਹੋ ਜਾਂ ਜਰ ਨਾਲ ਪਾਣੀ ਪੀ ਜਾਂਦੇ ਹੋ ਜਾਂ ਮੈਦੇ ਖਾਈ ਜਨੇ ਖੜੇ ਰਿਹੜੀਆਂ ਦੇ ਉੱਤੇ ਤੇ ਛੋਡੇ ਕਿੱਥੋਂ ਸਪਰਮ ਛੋੜਾ ਕਿੱਥੋਂ ਛੋੜੇ ਸਪਰਮ ਕਾਉਂਟ ਬਣਨੇ ਆ ਛੋੜੇ ਕਿੱਥੋਂ ਸੈਕਰਾਉਂ ਬਣਨੇ ਬੱਚਾ ਪੈਦਾ ਕਰਨ ਵਾਲੇ ਫੇ ਠੀਕ ਐ ਨਾ ਜਵਾਬ ਲਾਓਗੇ ਜਾਂ ਫਿਰ ਇਹਦਾ ਕੋ ਚੱਲੂ ਜੋ ਮੈਂ ਸੁਣਾਈਆਂ ਕਹਾਣੀਆਂ ਆ ਕੁਛ ਹੋਈ ਜਾਂਦਾ ਪਿੰਡਾਂ ਦੇ ਵਿੱਚ ਅਗਲੀ ਗੱਲ ਬਾਅਦ ਲੋ ਤੁਸੀਂ ਵੀ ਸੁਣ ਲੋ ਪਰ ਥੋੜੀ ਬਾਹਰ ਦੀ ਗੱਲ ਕਰਨ ਲੱਗੇ ਆਪਾਂ ਇੰਗਲੈਂਡ ਦੇ ਵਿੱਚ ਪਰਸੋਂ ਇੱਕ ਬਹੁਤ ਵੱਡਾ ਮਜਾਰਾ ਹੋਇਆ ਟੌਮੀ ਰੌਬਲਸਨ ਨਾਂ ਦਾ ਬੰਦਾ ਜਿਹਨੇ ਪੂਰਾ ਇੰਗਲੈਂਡ ਹਿਲਾ ਕੇ ਰੱਖਤਾ ਲੱਖ ਡੇਢ ਲੱਖ ਬੰਦਾ ਇਕੱਠਾ ਕਰ ਗਿਆ ਉਹ ਉਹਨਾਂ ਨੇ ਵੀ ਇਹੀ ਵਹਿਮ ਚਲਾਈ ਆ ਵੀ ਸਾਡੀ ਡੈਮੋਗ੍ਰਾਫੀ ਬਦਲਦੀ ਇਹ ਬਾਹਰਲੇ ਨੂੰ ਕੱਢੋ ਇੱਥੋਂ ਛੇਤਰ ਥੋੜੇ ਉਧਰ ਹੀ ਫਿਰ ਲੱਗ ਗਿਆ ਆਸਟ੍ਰੇਲੀਆ 'ਚ ਵੀ ਮਜਾਰੇ ਹੋਏ ਆ ਅਮਰੀਕਾ ਦੇ ਵਿੱਚ 33 ਸਾਲਾਂ ਬਾਅਦ 33 ਸਾਲ ਤੋਂ ਰਹਿ ਰਹੀ ਬੁਢੀ 1992 ਦੀ ਕੱਢ ਕੇ ਬਾਹਰ ਮਾਰੀ ਅਗਲਾ ਨੇ ਵੀ ਆ ਜਾ ਗ੍ਰੇਟਾ ਦਾ ਵੀ ਖੇਤਰ ਫਰਨੇ ਸ਼ੁਰੂ ਹੋ ਗਏ ਅਮਰੀਕਾ ਦੇ ਵਿੱਚ ਇੱਕ ਆਪਣੇ ਬੰਦੇ ਨੂੰ ਇਧਰਲੇ ਨੂੰ ਮਾਰਿਆ ਗਿਆ ਉਹਦਾ ਗਲ ਵੱਢ ਕੇ ਫੁੱਟਬਾਲ ਬਣਾ ਕੇ ਖੇਡਿਆ ਗਿਆ ਸੜਕ ਦੇ ਉੱਤੇ ਇੱਕ ਬੰਦੇ ਦੁਆਰਾ ਇੰਗਲੈਂਡ ਦੇ ਵਿੱਚ ਜਿਹੜੀ ਗਰੂਮਿੰਗ ਹੋ ਰਹੀ ਆ ਉਥੋਂ ਤਾਂ ਆਪਦੇ ਮੁੰਡੇ ਫੋਨ ਕਰਦੇ ਆ ਉਹ ਕਹਿੰਦੇ ਭਾਈ ਐਨੇ ਇੱਥੇ ਸੀਰੀਆ ਤੋਂ ਕਤਰ ਤੋਂ ਦੋਹੇ ਤੋਂ ਅਫਗਾਨਿਸਤਾਨ ਤੋਂ ਰਾਂਤ ਤੋਂ ਰਾਗ ਤੋਂ ਕੰਬੋਡੀਆ ਤੋਂ ਥੋਪੀਆ ਤੋਂ ਫਲਸਤੀਨ ਤੋਂ ਐਨਾ ਇੱਥੇ ਮੁਸਲਮਾਨ ਆ ਚੁੱਕੇ ਆ ਇੰਗਲੈਂਡ ਦੇ ਵਿੱਚ ਉਹਨੇ ਅੰਗਰੇਜ਼ਾਂ ਦੀਆਂ ਚਾਰੋਂ-ਚਾਰੋਂ ਸਾਲ ਦੀਆਂ ਬੱਚੀਆਂ ਨਾਲ ਗੁਰਮੁਖੀ ਸ਼ੁਰੂ ਕਰਤੀ ਸਿੱਖਾਂ ਦੀਆਂ ਕੁੜੀਆਂ ਨਾਲ ਸ਼ੁਰੂ ਕਰਤੀ ਤੇ ਸਾਡੇ ਵਾਲੇ ਉੱਥੇ ਦੱਸਿਆ ਮੈਨੂੰ ਕਹਿੰਦਾ ਬਰਮਿੰਗਮ ਦੇ ਵਿੱਚ 50 ਗੁਰਦੁਆਰੇ ਬਣਾਈ ਬਠਾ ਅੱਧਾ ਕਿਲੋਮੀਟਰ ਤੇ ਗੁਰਦੁਆਰਾ ਕਿਉਂ ਕਮੈਂਟਰੀ ਸ਼ੈਰ ਆ ਕਹਿੰਦਾ ਉੱਥੇ 6 ਕਿਲੋਮੀਟਰ ਦਾ ਸ਼ਹਿਰ ਹੈ 13 ਗੁਰਦੁਆਰੇ ਆਸੀਂ ਲੰਗਰ ਲਾਉਣ ਤੇ ਦੱਬੀ ਰੱਖੀਏ ਕੰਮ ਤੇ ਗੁਰਦੁਆਰੇ ਬਣਾਉਣ ਤੇ ਜ਼ੋਰ ਦੇਈ ਰੱਖੀਏ ਉਹਨਾਂ ਅੰਗਰੇਜ਼ ਚੜਦੇ ਨਾਲੋਂ ਦੇਖ ਕੇ ਵੀ ਕੀ ਕਰੀ ਜਾਂਦੇ ਆ ਜੇ ਵੀ ਰਾਹੀ ਲੜਨੀ ਹੈ ਉਹ ਲੜਦੇ ਨਹੀਂ ਇਧਰੋਂ ਵੇਚ ਵੇਚ ਜ਼ਮੀਨਾਂ ਘਰਾਂ ਨੂੰ ਲਾ ਕੇ ਜੰਦੇ ਪਾ ਪਾ ਕੇ ਕੋਠੀਆਂ ਜਾਂ ਪ੍ਰਵਾਸੀ ਬਿਠਾ ਦੇ ਤੇ ਆ ਬਾਹਰ ਉੱਡ ਗਏ ਮੁੜ ਕੇ ਦੱਸਦਾ 15 15 ਸਾਲ ਗੇੜੇ ਨਹੀਂ ਮਾਰਦੇ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਰਹਿ ਗਿਆ ਨਾ ਰੋਕਾਂ ਦਾ ਇਹ ਗੱਲ ਵੀ ਮੈਂ ਤੁਹਾਨੂੰ ਪਿਛਲੇ 4-5 ਸਾਲ ਤੋਂ ਕਲਪਦਾ ਆ ਰਹਿਆ ਬਾਹਰਲੇ ਤੋਂ ਹੀ ਸੁਣ ਲਓ ਕਿ ਸੋਡੇ ਜੁੱਤੀ ਫਿਰਨੀ ਫਿਰਨੀ ਕਿੱਥੇ ਭਜੋਗੇ ਅਬ ਮੈਨੂੰ ਸੁਣਾਈ ਗੱਲ ਇੱਕ ਬਾਈ ਨੇ ਬਾਹਰ ਆਸਟ੍ਰੇਲੀਆ ਵਾਲੇ ਨੇ ਉਹ ਕਹਿੰਦਾ ਭਾਈ ਇੱਥੇ 4-5 ਆਲੇ ਇਕੱਠੇ ਹੁੰਦੇ ਆ ਜਗਾ ਲਈ ਗੁਰਦੁਆਰਾ ਬਣਾ ਲੈਂਦੇ ਆ ਮੋਟਾ ਲੋਨ ਚੱਕ ਲੈਂਦੇ ਆ ਗੁਰਦੁਆਰੇ ਦੇ ਉੱਤੇ ਗੁਰੂ ਘਰ ਦੇ ਉੱਤੇ ਉਹ ਗੁਰਦੁਆਰੇ ਦੇ ਚੜਾਵੇ ਨਾਲ ਲੋਨ ਲਾਹੀ ਜਾਂਦੇ ਆ ਜਦੋਂ ਪੰਜਾਂ 10 ਸਾਲਾਂ ਦਾ ਲੋਨ ਲੈ ਜਾਂਦਾ ਹੈ ਫਿਰ ਜਦੋਂ ਜੀ ਜੀ ਕਰਦਾ ਉਹਦਾ ਜਿਹਨੂੰ ਮਰਜ਼ੀ ਵੇਚ ਦੇਣਾ ਉਹ ਘਰਦਵਾਰਾ ਉਹਦਾ ਹੀ ਨਿੱਜੀ ਪ੍ਰਾਪਰਟੀ ਹੈ ਨਿੱਜੀ ਜਾਇਦਾਦ ਆ ਕੋਈ ਲੋਕ ਸਦਾ ਨੂੰ ਰੋਕੂਗਾ ਪੁਲਿਸ ਮੁਕਾਲ ਕਰ ਦਿੰਦੇ ਆ ਕਹਿੰਦਾ ਤੰਦਾ ਬਣਾ ਲਿਆ ਲੋਕਾਂ ਨੇ ਜਾ ਕੇ ਯਾਰ ਛੋਡੇ ਲਈ ਐਸ ਵੇਲੇ ਪੈਸਾ ਮੁੱਖ ਹੈ ਪੈਸਾ ਡਾਲਰ ਪੌਂਡ ਰੁਪਿਆ ਇਹਦੇ ਨਾਲ ਰੁਪਿਆ ਚਾਹੀਦਾ ਉਹਦੇ ਤੋਂ ਡਾਲਰ ਚਾਹੀਦੇ ਆ ਪੌਂਡ ਚਾਹੀਦੇ ਆ ਸੋਨੂੰ ਕੋਈ ਧਰਤੀ ਨਾਲ ਨਹੀਂ ਕੋਈ ਇਤਿਹਾਸ ਨਾਲ ਕੋਈ ਬੋਲੀ ਨਾਲ ਕੋਈ ਇੱਜ਼ਤ ਨਾਲ ਕੋਈ ਅਣਖ ਨਾਲ ਕੋਈ ਕਰਦਾਰ ਨਾਲ ਕੋਈ ਸੌਦਾ ਲੈਣਾ ਦੇਣਾ ਨਹੀਂ ਰਹਿ ਗਿਆ ਮੜਿਆਓ ਪਰ ਤੇ ਆਓ ਚੰਗੇ ਰਹੋਗੇ ਨਹੀਂ ਪੜੀ ਹੋਣੀ ਆ ਲੈ ਲੋ ਮਾੜੀ ਮੋਟੀ ਇੱਧਰ ਕੋਈ ਜ਼ਮੀਨ ਜੇ ਵੇਚ ਕੇ ਗਏ ਆਂ ਸਾਂਭ ਲੋ ਆਪਣੀਆਂ ਜਿਹੜੀਆਂ ਨੇ ਪਈਆਂ ਛੋਡੀਆਂ ਕੋਠੀਆਂ ਚਾਰ ਚਾਰ ਮੰਜ਼ਲੀਆਂ ਦੋਆਬੇ ਵਾਲ ਸੋਨੂੰ ਕਹਿਣ ਲੱਗੇ ਆਂ ਹੁਣ ਦਾ ਮਾਧਿਮਾਲ ਵਿੱਚ ਵੀ ਇਹ ਕੰਮ ਸ਼ੁਰੂ ਹੋ ਗਿਆ ਅ ਸਾਰਾ ਦੋਆਬਾ ਖਾਲੀ ਹੋਇਆ ਪਿਆ ਸਾਂਭ ਲੋ ਆਖੀ ਨੇ ਛੋੜੇ ਜਵਾਕ ਨਹੀਂ ਛੋੜੇ ਕੋਲੇ ਰਹਿਣੇ ਯਾਦ ਰੱਖ ਲਿਓ ਕੁੜੀ ਕਾਲੀ ਗੋਰੀ ਨਾ ਜਾਊਗੀ ਮੁੰਡਾ ਕਾਲੀ ਗੋਰੀ ਨਾ ਜਾਊਗਾ ਤਰੇ ਫਿਰੋ ਫਰ ਤੋ ਇਸ ਲਈ ਮੈਂ ਇਹੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਇੱਕ ਤਾਂ ਜਿਹੜੀ ਵੀ ਗੱਲ ਕਰਨੀ ਹੈ ਸ਼ਾਂਤਵੇਂ ਤਰੀਕੇ ਨਾਲ ਕਰੋ ਸੰਗਰਸ਼ ਨੂੰ ਸ਼ਾਂਤਵੇਂ ਚਲਾਓ ਜਿਹੜੇ ਵੀ ਮੱਤੇ ਪਾ ਰਹੇ ਆ ਉਹਦੀਆਂ ਸ਼ਰਤਾਂ ਹੋਣ ਵੀ ਜਿਹੜਾ ਬੰਦਾ ਰੱਖਣਾ ਹੈ ਜਿਹਨੇ ਰੱਖਣਾ ਹੈ ਜਿਹੜੇ ਘਰਨੇ ਰੱਖਣਾ ਉਸ ਬੰਦੇ ਦੀ ਜ਼ਿੰਮੇਵਾਰੀ ਨਾਲ ਤੈਅ ਕਰੋ ਉਹਦੀ ਵੈਰੀਫਿਕੇਸ਼ਨ ਉਹਦੀ ਪੜਤਾਲ ਪੁਲਿਸ ਦੁਆਰਾ ਹੋਣੀ ਚਾਹੀਦੀ ਹੈ ਰਿਕਾਰਡ ਚੈੱਕ ਹੋਣਾ ਚਾਹੀਦਾ ਬੇਕਸਮਾਇ ਦਾ ਬੈਕਗਰਾਉਂਡ ਕੀ ਆ ਦਾ ਪਿਛੋਕੜ ਕੀ ਆ ਉਥੋਂ ਕ੍ਰਾਈਮ ਕਰਕੇ ਜੁਰਮ ਕਰਕੇ ਬਲਾਫਕਾਰ ਕਰਕੇ ਕਤਲ ਕਰਕੇ ਇਧਰ ਭਜਿਆਉਂਦੇ ਆ ਇਧਰੋਂ ਕਰਕੇ ਉਧਰ ਭਾ ਜਾਂਦੇ ਆ ਇਕੱਠੇ ਹੋ ਜਓ ਇੱਕ ਹੋ ਜਓ ਆਪਣੇ ਬੰਦਿਆਂ ਦੀ ਬਾਹ ਫੜੋ ਆਪਣੇ ਬੰਦਿਆਂ ਨੂੰ ਕੰਮ ਦੇ ਤਰਜੀਹ ਦਿਓ ਜੇ ਕੰਮ ਦੇਣਾ ਵੀ ਆ ਤਾਂ ਮੈਂ ਫੇਰ ਕਹਿੰਦਾ ਮਾਨ ਸਾਹਿਬ ਸੋਚਿਓ ਇਹ ਗੱਲ ਦੇ ਉੱਤੇ ਗੌਰ ਕਰੋ ਕੋਈ ਬੰਦਾ ਕਿਸੇ ਦੇ ਖਿਲਾਫ ਨਹੀਂ ਕੋਈ ਵਿਰੋਧ ਨਹੀਂ ਕੋਈ ਨਫ਼ਰਤ ਨਹੀਂ ਕੋਈ ਫਰਕਾਪ੍ਰਸਤੀ ਨਹੀਂ ਅਸੀਂ ਵੀ ਚਾਹੁੰਦੇ ਹਾਂ ਵੀ ਇਹ ਕਾਨੂੰਨ ਬਣਨਾ ਚਾਹੀਦਾ ਅੱਜ ਬੇਰਾਤੀ ਅੱਜ ਮਰਾਠੀ ਅੱਜ ਬੰਗਾਲੀ ਅੱਜ ਤਾਮਲ ਅੱਜ ਦੂਜੇ ਤੀਜੇ ਸਾਰੇ ਆਪਣੀ ਬੋਲੀ ਆਪਣੀ ਵਿਰਸੇ ਆਪਣੀ ਪਛਾਣ ਲਈ ਅੱਜ ਗੋਰੇ ਇੰਗਲੈਂਡ ਦੇ 25% 25% ਇੱਕ ਸਾਲ ਦੇ ਵਿੱਚ ਪੂਰੇ ਯੂਰਪ ਦੇ ਵਿੱਚ ਮੁਸਲਮਾਨਾਂ ਦੀ ਆਬਾਦੀ ਵਧੀ ਹੈ ਤੇ ਗੋਰੇ ਚੀਕ ਉੱਠੇ ਹੁਣ ਹਰ ਬੰਦੇ ਨੂੰ ਖਤਰਾ ਖੜਾ ਹੋ ਗਿਆ ਇਸ ਟੇਲੇ ਨੂੰ ਹਦਰਾ ਖੜਾ ਹੋ ਗਿਆ ਵੀ ਇੰਨੇ ਬਾਹਰੋਂ ਆ ਕੇ ਬਸ ਕੇ ਅਸੀਂ ਕਿੱਥੇ ਜਾਵਾਂਗੇ ਮੈਂ ਕਹਿੰਦਾ ਸਹੀ ਪਿੱਟਦੇ ਆ ਮੈਂ ਹੱਕ 'ਚ ਨਹੀਂ ਹੈਗਾ ਇਸ ਗੱਲ ਦੇ ਵੀ ਸਾਡੇ ਬੰਦੇ ਬਾਹਰ ਜਾ ਕੇ ਪੱਕੇ ਤੌਰ ਤੇ ਬਸਨੀਕ ਬਣਨ ਸਾਡੇ ਬੰਦੇ ਬਾਹਰ ਜਾਣ ਕੰਮ ਕਰਨ ਵਾਪਸ ਇੱਥੇ ਆਉਣ ਕਿਉਂ ਉਹਨਾਂ ਦੇ ਤੁਸੀਂ ਸੱਭਿਆਚਾਰ ਗਾਲ ਰਹੇ ਹੋ ਕਿਉਂ ਉਹਨਾਂ ਦੀ ਪਛਾਣ ਖਤਮ ਕਰ ਰਹੇ ਹੋ ਜਿਹੜਾ ਇੰਗਲੈਂਡ ਜਿਹੜੇ ਗੋਰਿਆਂ ਨੇ ਪੂਣੀ ਦੁਨੀਆ ਤੇ ਰਾਜ ਕੀਤਾ ਦੇ ਵਿੱਚ ਛੋਟੇ ਜਿਹੇ ਮੁਲਖ ਦੇ ਵਿੱਚ ਆਪਦੀ ਹੋਂਦ ਨੂੰ ਬਚਾਉਣ ਲਈ ਲੜ ਰਿਆ ਆਪਦੇ ਜੱਦੀ ਮੁਲਖ ਦੇ ਵਿੱਚ ਦੇਖੋ ਕਿੱਦਾਂ ਨੂੰ ਹੋ ਗਈ ਗੱਲ ਉਹਨਾਂ ਨੂੰ ਫਿਗਰ ਪਏ ਖੜੇ ਆ ਮੈਂ ਕਹਿੰਦਾ ਟੌਮੀ ਰੌਬਨਸਨ ਜਿਹੜਾ ਉੱਠਿਆ ਨੌਜਵਾਨ ਸਲਾਮਾ ਯੋਧੇ ਨੂੰ ਰੂਟਾ ਯੋਧੇ ਨੂੰ ਉਹਨੇ ਆਪਦੀ ਹੋਂਦ ਬਚਾਉਣ ਲਈ ਲੜਾਈ ਵਿੱਢੀ ਐ ਵੀ ਕੱਡੋ ਵਾਰ ਸਾਰੇ ਸਾਡੇ ਆਖੇ ਆ ਕੇ ਕਬਜ਼ਾ ਕਰੀ ਜਾਂਦੇ ਹੋ ਮੁੜਿਓ ਹਰ ਬੰਦੇ ਨੂੰ ਆਪਦੀ ਪਛਾਣ ਪਿਆਰੀ ਹੁੰਦੀ ਆ। ਹਰ ਬੰਦੇ ਨੂੰ ਆਪਣੀ ਹੋਂਦ ਪਿਆਰੀ ਹੁੰਦੀ ਆ, ਆਪਣੀ ਹਸਤੀ ਪਿਆਰੀ ਹੁੰਦੀ ਆ। ਜਿਹੜੇ ਬੰਦੇ ਅੰਦਰ ਮਾੜੀ-ਮੋਟੀ ਵੀ ਜ਼ਮੀਰ ਜਿਉਂਦੀ ਹੁੰਦੀ ਹੈ, ਜਗਦੀ ਹੁੰਦੀ ਆ। ਉਹ ਬੰਦਾ ਆਪਣੀ ਹਸਤੀ ਨੂੰ ਮਾਰ ਕੇ ਕਦੇ ਵੀ ਜੀਅ ਨਹੀਂ ਸਕਦਾ। ਛੋਟੇ ਦਾ ਪਤਾ ਨਹੀਂ ਕੀ ਕਿੱਧਰ ਉੱਡ ਗਈਆਂ ਹਸਤੀਆਂ, ਕਰਤਾਰ, ਜ਼ਮੀਰਾਂ, ਪੈਸੇ ਮਗਰੀ ਹੋ ਗਏ ਤੁਰੇ ਫਿਰਦੇ ਕੰਮਲੇ। ਡਿਪਰੈਸ਼ਨ ਦੇ ਸ਼ਿਕਾਰ ਹੋਏ ਬੈਠਾ ਤੁਸੀਂ। ਕੈਨੇਡਾ ਦੇ ਵਿੱਚ ਹਰ ਚੌਥਾ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਆ। ਗੁਰਹਾਲਾ ਪੈਸੇ ਹੈ ਨਹੀਂ ਵਿੰਕੇ ਦਿਹਾੜੇ ਛੋਡੇ ਤੁਰੇ ਫਿਰਦੇ ਆ ਕਿ ਸਟਾਈਲੀਆਂ ਆ ਗਈਆਂ ਉਹਦੀਆਂ ਆ ਗਈਆਂ ਆ ਹੋ ਗਿਆ ਆ ਹੋ ਗਿਆ ਆ ਇਸ ਮਾਝ ਖਪਾਈ ਕਰਦੇ ਫਿਰਦੇ ਰਹਿੰਦੇ ਆ ਆ ਤਰਤੀਸ ਨੂੰ ਖੁੱਖੀ ਮਰਨ ਦੇ ਦੂਦੀ ਜੇ ਨਹੀਂ ਜੀਣ ਦੁਨੀਆਂ ਦੇ ਲੋਕਾਂ ਨੂੰ ਜਾ ਸਕਦੀ ਆ ਸੋ ਸਾਰੇ ਇੱਕ ਸੱਜਣ ਲਹਿਦਾ ਕਿ ਵੋਟਾਂ ਖਤਰ ਬਾਈ ਸਹੀ ਗੱਲ ਆ ਇਥੇ ਪੁੱਲ ਬੰਦਾ ਇਹ ਦੱਲੇ ਲੋਕ ਆ ਮੈਂ ਕਹਿੰਦਾ ਜਿੰਨਾਂ ਨੂੰ ਸਿਰਫ ਆਪਣੀਆਂ ਵੋਟਾਂ ਪਿਆਰੀਆਂ ਨੇ ਇਹ ਵੋਟਾਂ ਦੀ ਇਹਨਾਂ ਨੇ ਪੰਜਾਬ ਦਾ ਕਹਾਣ ਕੀਤਾ ਨਾਸਮਾਰਿਆ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਕੰਮ ਲੈਣ ਦੀ ਖਾਤਰ ਇਹਨਾਂ ਲੋਕਾਂ ਨੇ ਸਸਤੀਆਂ ਦਿਹਾੜੀਆਂ ਦੀ ਖਾਤਰ ਆਪਣੇ ਘਰਾਂ ਦੇ ਵਿੱਚ ਬੰਦੇ ਬਾਲੇ ਆਪਣੇ ਚੁੱਲ੍ਹੇ ਚੜਾਏ ਇਹਨਾਂ ਨੂੰ ਕੋਈ ਇੱਜ਼ਤ ਨਾ ਅਣਖ ਨਾਲ ਕੋਈ ਕੱਖ ਨਹੀਂ ਦੇ ਗਿਆ ਇਹਨਾਂ ਲੋਕਾਂ ਨੂੰ ਕੋਈ ਪਿਆ ਪੰਜਾਬ ਨਾਲ ਪਿਆਰ ਨਹੀਂ ਰਿਹਾ ਇਹਨਾਂ ਲੋਕਾਂ ਸੋ ਮੈਂ ਬਸ ਇਹੀ ਗੱਲ ਤੁਹਾਨੂੰ ਕਰਨੀ ਸੀ ਧੌਰ ਕਰ ਲਓ ਮੇਰਾ ਵੀਰ ਇਧਰੋਂ ਸੁਣ ਕੇਦੋਂ ਨਾ ਕੱਢੋ ਇਹ ਮੋਗਾ ਖਤਮ ਨਹੀਂ ਹੋਣਾ ਚਾਹੀਦਾ ਇਹ ਮੋਗਾ ਸ਼ਾਂਤਮਈ ਤਰੀਕੇ ਨਾਲ ਫੇਰ ਕਹਿਣਾ ਬਾਰ-ਬਾਰ ਕਹਿਣਾ ਪੰਜਾਬ ਬਰੂਦ ਦੇ ਢੇਰ ਤੇ ਬੈਠਾ ਤੇ ਇਹਨਾਂ ਸਰਕਾਰਾਂ ਦੀ ਏਜੰਸੀਆਂ ਦਾ ਜ਼ੋਰ ਲੱਗਿਆ ਪਿਆ ਵੀ ਇਹਨੂੰ ਡਾਂਬੂ ਲਾ ਕੇ ਪੰਜਾਬ ਦੀ ਜਿਵੰਨ ਦਾ ਸ਼ਿਕਾਰ ਖੇਡਿਆ ਜਾਵੇ ਕੋਈ ਮੌਕਾ ਐਸਾ ਨਾ ਦੇ ਦਿਓ ਕਿਤੇ ਹਿੰਸਕ ਹੋਣ ਦੀ ਲੋੜ ਨਹੀਂ ਕੋਈ ਹੱਸ ਗੱਲ ਕਰਨ ਦੀ ਲੋੜ ਨਹੀਂ ਸ਼ਾਂਤਮਈ ਤਰੀਕੇ ਨਾਲ ਆਪਾਂ ਕਾਨੂੰਨ ਬਣਾਉਣ ਵਾਲੀ ਕਹਾਣੀ ਨੂੰ ਲੈ ਕੇ ਜਾਣਾ ਹੈ ਸ਼ਾਂਤਮਈ ਚੱਲੋਗੇ ਤਾਂ ਕਾਨੂੰਨ ਆਪਾਂ ਬਣਾ ਕੇ ਹਟਾਂਗੇ ਜਿਹੜਾ ਦੂਜੇ ਸੂਬਿਆਂ ਦਾ ਕੀ ਉਹ ਸਰਕਾਰਾਂ ਦੇ ਦਬਾਅ ਪਾਉਂਗੇ ਇਹਨਾਂ ਇਹ ਸਵਾਲ ਜਵਾਬ ਕਰੋਗੇ ਵੀ ਇਹ ਮੁੱਦੇ ਠਾਓ ਇਹ ਕਾਨੂੰਨ ਬਣਨੇ ਚਾਹੀਦੇ ਆ ਤਾਂ ਜਾ ਕੇ ਇਹ ਮਸਲੇ ਜਿਹੜੇ ਹੱਲ ਹੋਣੇ ਆ ਬਾਈ ਹਸ ਕੇ ਮਸਲੇ ਨਹੀਂ ਹੱਲ ਹੁੰਦੇ ਹੁੰਦੇ ਇਹ ਰਾਹ ਨਾ ਫੜ ਲਿਓ ਕਦੇ ਜੇ ਤਾਂ ਚਾਹੁੰਦੇ ਨੇ ਕਿ ਹਾਂ ਇਹ ਹਸ ਕੇ ਹੌਣ ਤੇ ਅਸੀਂ ਤਿਆਰੀ ਬੱਟੀ ਕੀਤੀ ਬੈਠੇ ਆ ਤਾਂ ਇੱਕ ਛੋਟੀ ਜੀ ਗੱਲ ਮੈਂ ਹੋਰ ਵੀ ਕਰ ਲੈਣਾ ਦੇਖੋ ਭਾਰਤ ਤੇ ਪਾਕਿਸਤਾਨ ਦਾ ਕ੍ਰਿਕਟ ਮੈਚ ਹੋਇਆ ਇਹ ਪਹਿਲਾਂ ਵੀ ਉੱਠਿਆ ਬਵਾਦ ਕੇ ਦਿਲਜੀਤ ਸਾਹ ਦੀ ਫਿਲਮ ਤੇ ਅਮਰਿੰਦਰ ਗੱਲ ਦੀ ਫਿਲਮ ਆਈ ਸੀਗੀ ਉਹਨਾਂ ਫਿਲਮਾਂ ਦਾ ਵਿਰੋਧ ਹੋਇਆ ਬਾਈਕਾਟ ਹੋਇਆ ਉਦੋਂ ਗਦਾਰ ਤੱਕ ਕਿਹਾ ਗਿਆ ਬਹੁਤ ਕੁਝ ਸ਼ਬਦ ਬੋਲੇ ਗਏ ਵੱਡੇ ਵੱਡੇ ਫਿਲਮੀ ਇੰਡਸਟਰੀ ਦੇ ਜਿਹੜੇ ਬੰਬੇ ਦੇ ਕਲਾਕਾਰ ਨੇ ਪ੍ਰੋਡੂਸਰ ਡਾਇਰੈਕਟਰ ਨੇ ਬਹੁਤ ਕੁਝ ਬੋਲਿਆ ਤੇ ਬੜਾ ਕੁਝ ਜਾਣੇ ਬਕਵਾਸ ਕੀਤੀ ਆ ਹੁਣ ਇੱਕ ਪਾਸੇ ਫਿਰ ਕਰਟ ਖੜੀ ਜਾ ਰਹੀ ਆ ਤੇ ਦੂਜੇ ਪਾਸੇ ਜਿਹੜਾ ਜੱਫਾ ਜਾਂਦਾ ਹੁੰਦਾ ਹਰ ਸਾਲ ਨਾਲ ਕਾਨਾ ਸਾਹਿਬ ਪੰਜਾ ਸਾਹਿਬ ਉਹ ਜਥੇਰ ਨੂੰ ਜਵਾਬ ਦੇ ਦਿੱਤਾ ਗਿਆ ਵੀ ਜਥਾ ਨਹੀਂ ਜਾਊਗਾ ਸੋ ਇਹ ਜਿੱਥੇ ਆਪ ਦਾ ਲੋਟ ਲੱਗਦਾ ਉੱਥੇ ਸਹੀ ਹੈ ਇਹਨਾਂ ਨੂੰ ਜਿੱਥੇ ਦੂਜੇ ਉੱਥੇ ਫਿਰੇ ਰੋਕਾਂ ਲਾ ਦਿੰਦੇ ਆ ਸੋ ਸਾਨੂੰ ਇਸ ਕਰ ਲਈ ਵੀ ਇਸ ਸਰਕਾਰ ਦੇ ਉੱਤੇ ਕਿ ਜੇ ਬਾਈਕਾਟ ਕਰਨਾ ਸਾਰਾ ਹੀ ਕਰ ਦਿਓ ਯਾਰ ਫਿਰ ਮੈਚ ਮੂਚ ਕਿਉਂ ਖੜੀ ਜਾਂਦੇ ਹੋ ਪਰ ਨਹੀਂ ਅਸੀਂ ਤਾਂ ਇਹੀ ਚਾਹੁੰਦੇ ਆ ਹੱਦ ਤੇ ਬੈਠਿਆ ਸਰਾਹ ਤੇ ਬੈਠੇ ਆ ਕਿ ਮੁਲਖਾਂ ਦੇ ਵਿੱਚ ਅਮਨ ਭਾਈਚਾਰਾ ਸ਼ਾਂਤੀ ਬਣੀ ਰਹਿਣੀ ਚਾਹੀਦੀ ਐ ਨਾ ਜੰਗਾਂ ਹੱਲ ਨੇ ਜਾਂ ਜੁੱਧ ਹੱਲ ਨੇ ਨਾ ਇਕੜਤਾਂ ਜਿਹੜੀ ਹੈਗੀ ਐ ਹੱਲ ਨਹੀਂ ਹੈਗੇ ਮਸਲਿਆਂ ਦੇ ਕਿ ਭਾਈਚਾਰਾ ਪ੍ਰੇਮ ਆਪਸੀ ਜਿਹੜਾ ਮਿਲਵਰਤਨ ਇਹਦੇ ਨਾਲ ਹੀ ਮਸਲੇ ਹੱਲ ਹੋ ਜਾਣੇ ਹੁਣੇ ਨਈ ਦੁਨੀਆ ਦਾ ਕਿੰਨੀ ਇਥੇ ਲੜੀ ਜਾਂਦੀ ਐ ਕਾਹ ਕਾ ਸਦੀਆਂ ਤੋਂ ਦਹਾਕਿਆਂ ਤੋਂ ਮੁਲਕ ਲੜੀ ਜਾਂਦੇ ਆ ਜੰਗਾਂ ਨਾਲ ਮਸਲਾਂ ਦੀ ਹੱਦ ਨਹੀਂ ਨਿਕਲੇ ਹੱਲ ਅਮਨ ਭਾਈਚਾਰਾ ਚੋਂ ਨਿਕਲਣਾ ਪਿਆਰ ਮੁਹੱਬਤ ਚੋਂ ਨਿਕਲਣਾ ਦੋਨੇ ਮੁਲਕਾਂ ਦੇ ਲੋਕ ਨਹੀਂ ਚਾਹੁੰਦੇ ਕਿ ਇਹ ਇਹ ਸਾਡੀ ਕੋਈ ਜੰਗ ਲੱਗੇ ਸਭ ਵਪਾਰ ਖੁੱਲੇ ਹੋਣੇ ਚਾਹੀਦੇ ਆ ਲੋਕਾਂ ਦਾ ਆਉਣਾ ਜਾਣਾ ਮਿਲਜੋਲ ਵਧਣਾ ਚਾਹੀਦਾ ਦੋਨਾਂ ਮੁਲਕਾਂ ਦੀ ਨੇੜਤਾ ਬਣੀ ਚਾਹੀਦੀ ਹੈ ਤਾਂ ਹੀ ਚੰਗੀ ਗੱਲ ਹੋਣੀ ਹੈ ਸੁਣ ਗੌਰ ਕਰੋ ਮੇਰਾ ਵੀਰ ਜੋ ਜੋ ਗੱਲਾਂ ਮੈਂ ਤੁਹਾਡਾ ਨਾ ਕੀਤੀਆਂ ਨੇ ਵਾਇਰ ਦੇ ਖਾਲਸਾ ਵਾਇਰ ਨਹੀਂ